ਇਸ਼ਟ ਨੂੰ ਮੰਨਿਆ ਜਾਵੇ ਜਿਹੜਾ ਹਜ਼ੂਰ ਸ਼ਹਿਨਸ਼ਾਹ ਕਹਿ ਰਹੇ ਨੇ। ਫਰਮਾਨ ਹੈ ਹਰਬਾਣੀ ਦਾ, ਪੁਰਖ ਅਕਾਲ ਕਿਹਾ, ਉਹ ਹੈ ਨਾ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਪੁਰਖ ਅਕਾਲ ਕਿਹਾ ਜਿਸ ਵੇਲੇ ਮੇਰੇ ਸੀਸ ਤੇ ਹੋਵੇ ਤਾਜੇ। ਹੁਣ ਅਕਾਲ ਪੁਰਖ ਦਾ ਇਹ ਕਹਿ ਰਿਹਾ, ਜਿਹਦਾ ਤੁਸੀਂ ਇਸ਼ਟ ਮੰਨਣਾ ਅਕਾਲ ਪੁਰਖ ਦਾ, ਉਹ ਕਹਿ ਰਿਹਾ ਕਿ ਜਿਸ ਵੇਲੇ ਮੇਰੇ ਸੀਸ ਤੇ ਹੋਵੇ ਤਾਜੇ। ਇਹ ਇਸ ਤਰ੍ਹਾਂ ਨਹੀਂ ਹੈ ਕਿ ਇਹਨੂੰ ਕੋਈ ਧਰਨੀ ਕਹਿ ਰਹੀ ਆ ਜਾਂ ਕੋਈ ਕੋਈ ਦੂਸਰਾ ਤੀਸਰਾ ਚੌਥਾ ਕਹਿ ਰਿਹਾ ਜਾਂ ਸਵਰਨ ਸਿੰਘ ਕਹਿ ਰਿਹਾ ਜਾਂ ਕੋਈ ਹੋਰ ਕਹਿ ਰਿਹਾ, ਇਸ ਤਰ੍ਹਾਂ ਨਹੀਂ ਹੈ। ਕੌਣ ਕਹਿ ਰਿਹਾ? ਅਕਾਲ ਪੁਰਖ ਕਹਿ ਰਿਹਾ। ਉਹਦੀ ਗੱਲ ਮੰਨਣੀ ਪਏਗੀ। ਪੁਰਖ ਅਕਾਲ ਕਿਹਾ ਜਿਸ ਵੇਲੇ ਮੇਰੇ ਸੀਸ ਤੇ ਹੋਵੇ ਤਾਜੇ, ਤਾਜਾਂ ਵਾਲੇ ਦਿਆਂ ਮਿਟਾਈਆ। ਅੱਗੇ ਪਾਤਸ਼ਾਹ ਫਰਮਾਨ ਕਰਦੇ, ਭਗਤਾਂ ਨਾਲ ਚੱਲੇ, ਤੁਹਾਡੇ ਨਾਲ ਭਗਤਾਂ ਨਾਲ ਚੱਲੇ ਇੱਕ ਰਵਾਜੇ, ਅਗਲਾ ਰਿਵਾਜ ਮੈਂ ਤੁਹਾਡੇ ਨਾਲ ਚਲਾਉਣਾ। ਪੁਰਖ ਅਕਾਲ ਕਹਿ ਰਹੇ ਨੇ। ਕਦੋਂ? ਜਦੋਂ ਮੇਰੇ ਸੀਸ ਤੇ ਤਾਜ ਹੋਇਆ। ਇਹ ਅਕਾਲ ਪੁਰਖ ਕਹਿ ਰਹੇ ਨੇ। ਭਗਤਾਂ ਨਾਲ ਚੱਲੇ ਇੱਕ ਰਵਾਜੇ, ਕਿਸ ਤਰ੍ਹਾਂ ਰਿਵਾਜ ਚੱਲਣਾ? ਰਜਾ ਵਿੱਚ ਸਾਰੇ ਲਵਾਂ ਚਲਾਈ ਹੈ, ਕੋਈ ਆਕੀ ਰਹਿ ਨਹੀਂ ਸਕਦਾ। ਇਹ ਪਾਤਸ਼ਾਹ ਦੇ ਫਰਮਾਨ ਨੇ, ਉਸ ਅਕਾਲ ਪੁਰਖ ਦੇ ਫਰਮਾਨ ਨੇ। ਸੋ ਦਸ ਮਿੰਟ ਵਾਸਤੇ ਆਪ ਜੀ ਦੇ ਨਾਲ ਇਹ ਗ੍ਰੰਥ ਤੋਂ ਹਰਬਾਣੀ ਸਾਂਝੀ ਕਰਨੀ ਆ। ਇਹ ਪਹਿਲੀ ਵਾਰੀ ਹੋਇਆ ਧਰਤੀ ਦੇ ਉੱਤੇ ਕਿ ਪਰਮਾਤਮਾ ਨੇ ਆ ਕੇ ਭਗਤਾਂ ਦੇ ਨਾਲ ਯਾਰੀ ਪਾਈ ਹੋਵੇ। ਇਹ ਪਹਿਲੀ ਵਾਰੀ ਹੋਇਆ। ਸੋ ਕੀ ਫਰਮਾਨ ਹੈ ਹਰਬਾਣੀ ਦਾ? ਤੀਹ ਜੇਠ ਸ਼ਹਿਨਸ਼ਾਹੀ ਸੰਮਤ ਗਿਆਰਾਂ, ਪਿੰਡ ਸਈ ਕਲਾਂ, ਜ਼ਿਲ੍ਹਾ ਜੰਮੂ, ਸੰਤੋਖ ਸਿੰਘ ਦੇ ਗ੍ਰਹਿ। ਪਾਤਸ਼ਾਹ ਜਿਸ ਤਰ੍ਹਾਂ ਅੱਜ ਇੱਥੇ ਚਰਨ ਛੋਹ ਦਿੱਤੀ ਹੈ ਆਪ ਜੀ ਨੇ ਔਰ ਹਜ਼ੂਰ ਸ਼ਹਿਨਸ਼ਾਹ ਜੀ ਨੇ, ਇਸੇ ਤਰ੍ਹਾਂ ਜੰਮੂ ਦੇ ਟੂਰ ਦੇ ਉੱਤੇ ਹਜ਼ੂਰ ਸ਼ਹਿਨਸ਼ਾਹ ਗਏ ਹੋਏ ਸੀ ਔਰ ਸੰਤੋਖ ਸਿੰਘ ਦੇ ਘਰ ਜੰਮੂ ਹਜ਼ੂਰ ਨੇ ਇਹ ਹਰਬਾਣੀ ਫਰਮਾਨ ਕੀਤੀ। ਦਸ ਬਾਰਾਂ ਮਿੰਟ ਵਾਸਤੇ ਸਾਥ ਦੇਣਾ। ਦਾਸ ਇੱਕ ਹੋਰ ਅਰਜ਼ ਕਰਿਆ ਕਰਦਾ ਹੈ ਕਿ ਪਾਤਸ਼ਾਹ ਜੀ ਨੇ ਗਵਾਹੀਆਂ ਕਿਹਦੀਆਂ ਪਵਾਈਆਂ ਜਿਹੜੇ ਮੁੱਕਰ ਨਾ ਜਾਣ। ਕਿਸੇ ਸਾਡੇ ਵਰਗੇ ਇਨਸਾਨ ਦੀ ਗਵਾਹੀ ਇਹਨਾਂ ਹਰਬਾਣੀਆਂ ਦੇ ਵਿੱਚ ਨਹੀਂ ਪਵਾਈ ਹੋਈ। ਤੋ ਫਰਮਾਨ ਕਿੱਥੇ ਹੈ? ਨਾਰਦ ਕਹੇ। ਹਾਲਾਂਕਿ ਗੱਲ ਸਾਰੀ ਅਕਾਲ ਪੁਰਖ ਆਪਣੀ ਆਪ ਕਰਦੇ ਨੇ, ਲੇਕਿਨ ਗਵਾਹੀ ਕਿਸੇ ਦੀ ਪਵਾ ਲੈਂਦੇ ਨੇ। ਕੀ ਹੈ? ਨਾਰਦ ਕਹੇ ਪ੍ਰਭੂ ਤੇਰੀਆਂ ਭਗਤਾਂ ਨਾਲ ਯਾਰੀਆਂ। ਕਮਾਲ ਕਰ ਦਿੱਤੀ ਤੂੰ ਪ੍ਰਭੂ। ਕੌਣ ਕਹਿ ਰਿਹਾ? ਨਾਰਦ। ਕਿਹਨੂੰ? ਪ੍ਰਭੂ ਨੂੰ। ਕਦੋਂ? ਜਿੱਦਣ ਸੰਤੋਖ ਸਿੰਘ ਦੇ ਘਰ ਇਸੇ ਤਰ੍ਹਾਂ ਸਿੰਘਾਸਨ ਲਾ ਕੇ ਉਹ ਪ੍ਰਭੂ ਬਿਰਾਜਮਾਨ ਸੀ। ਨਾਰਦ ਕਹੇ ਪ੍ਰਭੂ ਤੇਰੀਆਂ ਭਗਤਾਂ ਨਾਲ ਯਾਰੀਆਂ, ਯਾਰ ਯਾਰਾਂ ਦੇ ਯਾਰ ਹੋਣਾ ਸਹਾਈਆ।
ਜੇ ਤੂੰ ਇਹਨਾਂ ਦੇ ਨਾਲ ਯਾਰੀ ਪਾ ਲਈ ਆ ਤੇ ਇਹਨਾਂ ਦਾ ਸਹਾਈ ਵੀ ਰਹੀਂ। ਨਿਗਾਹ ਮਾਰ ਕੇ ਤੱਕ ਖੁਆਰੀਆਂ, ਇਹਨਾਂ ਦੇ ਅੰਦਰ ਕੋਈ ਊਣਤਾਈ ਨਾ ਰਹਿਣ ਦੇਵੀਂ। ਹੁਣ ਜੇ ਕੋਈ ਅੰਦਰ ਖੁਆਰੀ ਹੈਗੀ ਆ ਤੇ ਉਹਨੂੰ ਕੱਢ ਦੇ, ਤੂੰ ਯਾਰੀ ਪਾ ਲਈ ਇਹਨਾਂ ਦੇ ਨਾਲ। ਨਿਗਾਹ ਮਾਰ ਕੇ ਤੱਕ ਖੁਆਰੀਆਂ, ਕਰ ਕਰ ਵੇਖ ਵਿਖਾਈਆ, ਤਨ ਵਜੂਦਾਂ ਲੱਗੀਆਂ ਕੱਟ ਬਿਮਾਰੀਆਂ। ਬਿਮਾਰੀ ਕਿਹੜੀ? ਲੱਖ ਚੁਰਾਸੀ ਜੂਨੀ ਦੇ ਵਿੱਚ ਘੁੰਮਣ ਵਾਲੀ, ਉਹ ਕੱਟ ਦੇ। ਰੋਗ ਸੋਗ ਗਵਾਈਆ, ਵੇਰਵਾ ਰੱਖਣਾ ਨਹੀਂ ਪੁਰਖ ਨਾਰੀਆਂ। ਇਹ ਸ਼ਾਇਦ ਹਰ ਸੰਗਤ ਨੂੰ ਪਤਾ ਹੋਵੇ, ਇਸੇ ਧਰਤੀ ਦੇ ਉੱਤੇ ਇੱਕ ਧਰਮ ਐਸਾ ਵੀ ਹੈ ਜਿੱਥੇ ਔਰਤ ਸਜਦਾ ਕਰਨ ਨਹੀਂ ਜਾ ਸਕਦੀ, ਇਸਲਾਮ। ਮਰਦ ਹੀ ਸਾਰੇ ਜਾ ਕੇ ਸਜਦੇ ਕਰਦੇ ਨੇ, ਨਮਾਜ਼ਾਂ ਪੜ੍ਹਦੇ ਨੇ। ਲੇਕਿਨ ਕਿਉਂਕਿ ਇਹ ਅਕਾਲ ਪੁਰਖ ਦੀ ਆਮਦ ਹੋਈ ਆ ਔਰ ਭਗਤਾਂ ਦੇ ਨਾਲ ਯਾਰੀ ਪਈ ਆ, ਉਹ ਕਹਿੰਦਾ ਮੇਰੇ ਚਰਨਾਂ ਦੇ ਵਿੱਚ ਪੁਰਖ ਤੇ ਨਾਰੀ ਦਾ ਕੋਈ ਵੀ ਅੰਤਰ ਨਹੀਂ ਹੈ, ਮੇਰੇ ਲਈ ਸਾਰੇ ਇੱਕੋ ਜਿਹੇ ਨੇ। ਤਨ ਵਜੂਦਾਂ ਲੱਗੀਆਂ ਕੱਟ ਬਿਮਾਰੀਆਂ, ਰੋਗ ਸੋਗ ਗਵਾਈਆ, ਵੇਰਵਾ ਰੱਖਣਾ ਨਹੀਂ ਪੁਰਖ ਨਾਰੀਆਂ, ਬਿਰਦਾਂ ਬਾਲਾਂ ਹੋਣਾ ਸਹਾਈਆ। ਇਹ ਨਹੀਂ ਕਿ ਜੇ ਇੱਕ ਇੱਕ ਬਿਰਧ ਨੇ ਪੰਜਾਹ ਸਾਲ ਤੇਰੇ ਦਰਸ਼ਨ ਕਰ ਲਏ, ਕੌਣ ਕਹਿ ਰਿਹਾ? ਨਾਰਦ। ਜੇ ਇੱਕ ਬਜ਼ੁਰਗ ਨੇ ਪੰਜਾਹ ਸਾਲ ਤੇਰੇ ਦਰਸ਼ਨ ਕਰ ਲਏ, ਉਹਨੂੰ ਤੂੰ ਨੇੜੇ ਸਮਝ ਲੈ, ਤੇ ਜਿਹੜਾ ਅੱਜ ਇਸ ਧਰਤੀ ਦੇ ਉੱਤੇ ਭਾਵੇਂ ਇੱਕ ਦਿਨ ਦਾ ਬੱਚਾ ਵੀ ਕਿਉਂ ਨਾ ਹੋਵੇ, ਜੇ ਉਹਨੇ ਤੇਰੇ ਦਰਸ਼ਨ ਕਰ ਲਏ ਤੇ ਉਹਨੂੰ ਵੀ ਉਹੋ ਜਿਹਾ ਮਾਣ ਦੇਵੀਂ ਜਿਹਨੇ ਪੰਜਾਹ ਸਾਲ ਤੱਕ ਤੇਰੇ ਦਰਸ਼ਨ ਕੀਤੇ। ਇੱਕੋ ਜਿਹਾ ਮਾਣ ਦੇਵੀਂ ਸਾਰਿਆਂ ਨੂੰ, ਬਿਰਧ ਨੂੰ ਵੀ ਤੇ ਬਾਲ ਨੂੰ ਵੀ, ਪੁਰਖ ਨੂੰ ਵੀ ਤੇ ਨਾਰ ਨੂੰ ਵੀ। ਜੁਗ ਚੌਕੜੀ ਬਾਅਦ ਆਈ ਤੇਰੀ ਵਾਰੀ ਆ, ਤੂੰ ਤੇ ਪ੍ਰਭੂ ਕਦੀ ਧਰਤੀ ਤੇ ਆਇਆ ਹੀ ਨਹੀਂ, ਜੁਗਾਂ ਪਰਮਾਨ ਹੁਣ ਪਹਿਲੀ ਵਾਰੀ ਤੇਰੀ ਵਾਰੀ ਆਈ ਆ, ਤੇ ਇਹੋ ਜਿਹਾ ਭੇਦ ਆਪਣੇ ਬੱਚਿਆਂ ਦੇ ਨਾਲ ਬਿਲਕੁਲ ਵੀ ਨਾ ਰੱਖੀਂ, ਸਾਰਿਆਂ ਨੂੰ ਇੱਕੋ ਜਿਹਾ ਪਿਆਰ ਦੇਵੀਂ। ਜੁਗ ਚੌਕੜੀ ਬਾਅਦ ਆਈ ਤੇਰੀ ਵਾਰੀ ਆ, ਵਾਰਸ ਹੋਣਾ ਸਭਨਾ ਥਾਈਆਂ। ਇਸੇ ਕਰਕੇ ਹਜ਼ੂਰ ਨੇ ਫਰਮਾਇਆ, ਜਿੱਥੇ ਮੈਨੂੰ ਯਾਦ ਕਰੋਗੇ ਮੈਂ ਉੱਥੇ ਹੀ ਆ ਜਾਵਾਂਗਾ। ਇੱਕ ਵਾਰੀ ਯਾਦ ਤੇ ਕਰੋ ਮੈਨੂੰ, ਜਿੱਥੇ ਕਹੋਗੇ ਉੱਥੇ ਜਾਵਾਂਗਾ ਖੜ, ਇਹ ਮੇਰੀ ਬੇਪਰਵਾਹੀ ਆ। ਬੁਲਾਓ ਤੇ ਸਹੀ ਇੱਕ ਵਾਰੀ। ਤੇਰੇ ਨਾਮ ਤੋਂ ਬਿਨਾ ਹੋਰ ਦਿਸੇ ਕੋਈ ਨਾ ਦਾਰੀਆ। ਇਹ ਭਗਤ ਤੇ ਤੇਰੇ ਹੋ ਗਏ, ਇਹ ਤੇਰੀ ਦਾਰੀ ਕਰਦੇ, ਤੇਰੀ ਚਾਕਰੀ ਕਰਦੇ ਨੇ, ਇਹ ਤੇ ਤੇਰੇ ਹੋ ਗਏ।
ਦਾਰੂ ਅਵਰ ਨਾ ਕੋਈ ਰਖਾਈਆ, ਇੱਕ ਬੇਨੰਤੀ ਹਮਾਰੀਆ। ਸਾਡੀ ਬੇਨਤੀ ਨੂੰ ਸੁਣ ਲੈ। ਹਮ ਸਾਜਣ ਦਿਆਂ ਸੁਣਾਈਆ। ਮੈਂ ਇਹ ਬੇਨਤੀ ਕਰਦਾ, ਹਮ ਸਾਜਣ, ਮੇਰੇ ਹਮ ਸਾਜਣ, ਇਹ ਮੇਰੀ ਬੇਨਤੀ ਨੂੰ ਮੰਨ ਲਵੀਂ। ਨਾਰਦ ਕਹਿ ਰਿਹਾ ਕਿਹਨੂੰ? ਪ੍ਰਭੂ ਨੂੰ। ਉਸ ਦਿਨ ਜਿਸ ਦਿਨ ਸੰਤੋਖ ਸਿੰਘ ਦੇ ਘਰ ਜੰਮੂ ਹਜੂਰ ਸਿੰਘਾਸਨ ਤੇ ਬਿਰਾਜਮਾਨ ਸੀ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦੇ ਸਾਹਿਬ ਹੋਣਾ ਸਹਾਈਆ। ਨਾਰਦ ਕਹੇ ਪ੍ਰਭੂ ਨੌ ਸੌ ਨੜਿਨਵੇਂ ਬਿਮਾਰੀ ਹਰ ਕਟ ਸਰੀਰ, ਸਮੇਂ ਸਮੇਂ ਆਪਣਾ ਰੂਪ ਬਦਲਾਈਆ। ਕੀ ਕੋਈ ਕਰੇ ਸਾਧ ਫਕੀਰ, ਪੇਵ ਸਕੇ ਨਾ ਕੋਏ ਪਾਈਆ। ਇਹ ਬਿਮਾਰੀਆਂ ਟਿਕਣ ਨਹੀਂ ਦਿੰਦੀਆਂ। ਕੋਈ ਵੀ ਸਾਧੂ ਫਕੀਰ ਤੇਰਾ ਭੇਤ ਨਹੀਂ ਕੋਈ ਪਾ ਸਕਦਾ। ਐ ਪ੍ਰਭੂ, ਤੂੰ ਕਿਰਪਾ ਕਰ। ਹਕੀਮ ਡਾਕਟਰ ਕਿਸ ਬਿਧ, ਹਕੀਮ ਡਾਕਟਰ ਕਿਸ ਕਿਸ ਨੂੰ ਰੱਖਣ ਚੀਰ, ਕਿਸ ਕਿਸ ਦੀ ਕਰਨ ਸਫਾਈਆ, ਤੇਰਾ ਖੇਲ ਬੇਨਜ਼ੀਰ। ਬੇਨਜ਼ੀਰ ਕਿਹੜਾ ਹੁੰਦਾ? ਜਿਹੜਾ ਨਜ਼ਰ ਨਾ ਆਵੇ। ਇਹ ਜਿਹੜਾ ਪਰਮਾਤਮਾ ਨੇ ਤੇ ਆਪਣੀਆਂ ਆਤਮਾਵਾਂ ਦੇ ਨਾਲ ਆਪਣਾ ਸੁਮੇਲ ਕੀਤਾ, ਇਹ ਬਾਹਰੋਂ ਕਿਸੇ ਨੂੰ ਵੀ ਨਜ਼ਰ ਨਹੀਂ ਆਉਂਦਾ। ਮੇਰੇ ਭੈਣੋ ਤੇ ਭਰਾਓ, ਇਹ ਗੱਲ ਸਾਰੀ ਅੰਦਰ ਦੀ ਹੈ। ਪ੍ਰਭੂ ਨੇ ਤੁਹਾਡੀ ਆਤਮਾ ਨੂੰ ਸਿੰਘਾਸਣ ਬਣਾ ਲਿਆ, ਇਹਦੇ ਉੱਤੇ ਆ ਕੇ ਉਹ ਬਿਰਾਜਮਾਨ ਹੋ ਗਿਆ। ਤੇਰਾ ਖੇਲ ਬੇਨਜ਼ੀਰ, ਨਜ਼ਰਾਂ ਤੋਂ ਓਹਲੇ ਤੇਰੀ ਬੇਪਰਵਾਹੀਆ। ਬੇਸ਼ੱਕ ਸਾਡੇ ਤਿੰਨ ਹੱਥ ਮਾਨਸ ਤੇਰੀ ਜਗੀਰ। ਉਸੇ ਕੋਲੋਂ ਆਏ ਆ ਤੇ ਆਖਰ ਉਸੇ ਦੇ ਵਿੱਚ ਹੀ ਜਾ ਕੇ ਸਮਾ ਜਾਣਾ ਹੈ। ਇਹ ਜਗੀਰ ਤੂੰ ਹੀ ਦਿੱਤੀ ਹੈ ਇਸ ਮਾਤਲੋਕ ਦੇ ਉੱਤੇ, ਤੂੰ ਕਿਰਪਾ ਕੀਤੀ ਤਾਂ ਇਹ ਮਾਤਲੋਕ ਦੇ ਉੱਤੇ ਆਈ ਜਗੀਰ ਤਨ ਵਜੂਦ ਦੇ। ਬੇਸ਼ੱਕ ਸਾਡੇ ਤਿੰਨ ਹੱਥ ਮਾਨਸ ਤੇਰੀ ਜਗੀਰ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦੇ ਮਾਲਕ ਦਇਆ ਕਮਾਈਆ। ਨਾਰਦ ਕਹੇ ਪ੍ਰਭੂ ਦੁੱਖ ਰੋਗ ਮੇਟ ਦੇ ਸਰ। ਸਾਰੇ ਹੀ ਮੇਟ ਦੇ, ਜਿਸਮਾਨੀ ਵੀ ਤੇ ਅੰਦਰਲੇ ਵੀ, ਸਾਰੇ ਦੁੱਖਾਂ ਨੂੰ ਤੂੰ ਮੇਟ ਦੇ। ਸਿਰ ਸਾਰੇ ਆਪਣਾ ਸਿਰ ਸਿਰ ਆਪਣਾ ਧਿਆਨ ਲਗਾਈਆ, ਜਿਸ ਵਿੱਚ ਦਸਮ ਦਵਾਰੀ ਤੇਰਾ ਘਰ।
ਇਹਨੂੰ ਤੂੰ ਪਵਿੱਤਰ ਕਰ ਲੈ। ਕਿਉਂ ਪਵਿੱਤਰ ਕਰ ਲੈ? ਕਿਉਂਕਿ ਤੂੰ ਵੀ ਇਸੇ ਅੰਦਰ ਬਿਰਾਜਮਾਨ ਹੋਣਾ ਹੈ ਮੇਰੇ ਪ੍ਰਭੂ। ਨਾਰਦ ਕਹਿ ਰਿਹਾ, ਜਿਨ੍ਹਾਂ ਜਿਨ੍ਹਾਂ ਦੇ ਨਾਲ ਤੂੰ ਯਾਰੀ ਪਾ ਲਈ ਆ, ਉਹਨਾਂ ਦੀ ਇਸ ਕਾਇਆ ਕੋਠੜੀ ਨੂੰ ਪਵਿੱਤਰ ਕਰ ਲੈ, ਕਿਉਂਕਿ ਦਸਮ ਦਵਾਰੀ ਵੀ ਇਹਦੇ ਅੰਦਰ ਹੀ ਹੈ ਜਿੱਥੇ ਤੂੰ ਆ ਕੇ ਬਿਰਾਜਮਾਨ ਹੋਣਾ ਹੈ। ਇਹਨੂੰ ਪਵਿੱਤਰ ਕਰ ਲੈ, ਸਾਫ਼ ਕਰ ਲੈ। ਜਿਸ ਵਿੱਚ ਦਸਮ ਦਵਾਰੀ ਤੇਰਾ ਘਰ, ਬ੍ਰਹਮੰਡ ਖੰਡ ਰਚਨਾ ਲਈ ਰਚਾਈਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਲਾਈਨ ਆਉਂਦੀ ਆ, ਜੋ ਪਿੰਡੇ ਸੋ ਬ੍ਰਹਮੰਡੇ। ਜੋ ਬ੍ਰਹਮੰਡ ਦੇ ਵਿੱਚ ਘਟ ਰਿਹਾ ਸੋ ਹੀ ਸਾਡੇ ਅੰਦਰ ਘਟ ਰਿਹਾ। ਜੋ ਪਿੰਡੇ ਸੋ ਬ੍ਰਹਮੰਡੇ, ਇਹ ਗੁਰੂ ਗ੍ਰੰਥ ਸਾਹਿਬ ਫਰਮਾਨ ਕਰਦੇ ਨੇ। ਪਾਤਸ਼ਾਹ ਕੀ ਫਰਮਾਨ ਕਰਦੇ ਨੇ? ਬ੍ਰਹਮੰਡ ਖੰਡ ਰਚਨਾ ਲਈ ਰਚਾਈਆ। ਇਹ ਬ੍ਰਹਮੰਡ, ਇਹ ਬ੍ਰਹਮੰਡ ਜਿੱਥੇ ਤੂੰ ਆ ਕੇ ਬਿਰਾਜਮਾਨ ਹੋਣਾ, ਇਹਦੀ ਰਚਨਾ ਵੀ ਪ੍ਰਭੂ ਤੂੰ ਹੀ ਰਚੀ ਹੋਈ ਹੈ। ਬਾਹਰਲੇ ਬ੍ਰਹਮੰਡ ਦੀ ਵੀ ਤੇ ਇਸ ਬ੍ਰਹਮੰਡ ਦੀ ਵੀ, ਇਹ ਤੇਰੀ ਰਚਨਾ ਹੈ। ਜਿੱਥੇ ਤੇਰਾ ਸਰੋਵਰ ਸਰ, ਤੂੰ ਦਸਮ ਦੁਆਰੀ ਦੇ ਵਿੱਚ ਹੀ ਆ ਕੇ ਆਪਣਾ ਨਿਵਾਸ ਕਰਨਾ ਹੈ, ਇੱਥੇ ਹੀ ਤੇਰਾ ਸਰ ਸਰੋਵਰ ਹੈ। ਸੱਚ ਵਸਤੂ ਦਿੱਤੀ ਟਿਕਾਈਆ, ਤੂੰ ਇੱਥੇ ਹੀ ਆਪਣੀ ਆਤਮਾ ਨੂੰ ਟਿਕਾਇਆ ਹੋਇਆ ਜਿਹਦੇ ਉੱਤੇ ਤੂੰ ਆ ਕੇ ਬਿਰਾਜਮਾਨ ਹੋਣਾ ਹੈ। ਜਿੱਥੇ ਤੇਰਾ ਸ਼ਬਦ ਅਨਾਦੀ। ਸ਼ਬਦ ਅਨਾਦੀ ਕੀ ਹੈ? ਨਾਦ ਜਿਹੜਾ ਕੰਨਾਂ ਨਾਲ ਸੁਣ ਜਾਵੇ, ਅਨਾਦ ਜਿਹੜਾ ਕੰਨਾਂ ਦੇ ਨਾਲ ਸਰਵਣ ਨਾ ਹੋਵੇ ਲੇਕਿਨ ਨਾਦ ਵੱਜੇ। ਉਹ ਨਾਦ ਵੱਜੇ ਲੇਕਿਨ ਕੰਨਾਂ ਦੇ ਨਾਲ ਸਰਵਣ ਨਾ ਹੋਵੇ। ਇਹ ਪ੍ਰਭੂ ਦੀ ਕਿਰਪਾ ਉਦੋਂ ਹੁੰਦੀ ਹੈ ਜਦੋਂ ਉਹ ਆਪਣੇ ਭਗਤਾਂ ਦੇ ਨਾਲ ਯਾਰੀ ਪਾ ਲਵੇ। ਉਹ ਪਾਈ ਹੈ ਯਾਰੀ। ਤੂੰ ਹੀ ਤੂੰ ਹੀ ਰਿਹਾ ਕਰ। ਉਹਦਾ ਨਾਦ ਕੀ ਆ? ਉਹ ਪ੍ਰਭੂ ਤੂੰ ਹੀ ਤੂੰ ਹੀ ਕਰ ਰਿਹਾ, ਆਪਣੇ ਅੰਦਰ ਬਾਹਰ ਨਹੀਂ। ਕਰਨੀ ਦੇ ਕਰਤੇ ਤੇਰੇ ਢੋਲੇ ਗਾਈਆ, ਜਿਨ੍ਹਾਂ ਦੇ ਨਾਲ ਤੂੰ ਯਾਰੀ ਪਾ ਲਈ, ਐ ਕਰਨੀ ਦੇ ਕਰਤੇ ਉਹ ਤੇਰਾ ਹੀ ਢੋਲਾ ਗਾ ਰਹੇ ਨੇ। ਕੀ ਕਹਿ ਰਹੇ ਨੇ? ਤੂੰ ਹੀ ਤੂੰ ਹੀ। ਜਿੱਥੇ ਦੀਪਕ ਜੋਤੀ ਨਿਰਾਕਾਰ ਟਿਕਾਇਆ ਆਪਣੇ ਘਰ। ਪਾਤਸ਼ਾਹ ਫਰਮਾਨ ਕਰਦੇ ਨੇ, ਇਸ ਕਾਇਆ ਕੋਠੜੀ ਦੇ ਵਿੱਚ ਮੈਂ ਇੱਕ ਨੂਰ ਨੂੰ ਰੱਖਿਆ ਹੋਇਆ ਹੈ। ਉਹ ਨੂਰ ਕੀ ਆ? ਉਹ ਆਤਮਾ। ਉਹ ਪਰਮਾਤਮਾ ਜਦੋਂ ਉਸ ਨੂਰ ਦੇ ਨਾਲ ਆ ਕੇ ਟੱਚ ਕਰਦਾ ਦਸਮ ਦੁਆਰੀ ਦੇ ਵਿੱਚ, ਫਿਰ ਬਾਹਰ ਵੀ ਨੂਰ ਤੇ ਅੰਦਰ ਵੀ ਨੂਰ।
ਕਿਉਂਕਿ ਉਹ ਨੂਰੀ ਆ। ਉਹ ਜਦੋਂ ਸਾਡੀ ਆਤਮਾ ਦੇ ਨਾਲ, ਦਾਸ ਇੱਕ ਅਰਜ਼ ਕਰਿਆ ਕਰਦਾ ਕਿ ਇੱਕ ਮੋਮਬੱਤੀ ਬੁਝੀ ਨੂੰ ਲੈ ਲਓ ਜਿਹੜੀ ਸਾਡੇ ਅੰਦਰ ਆ, ਇੱਕ ਮੋਮਬੱਤੀ ਅਕਾਲ ਪੁਰਖ ਜਿਹੜੀ ਜਗਦੀ ਜੋਤ ਆ, ਜਿੰਨਾ ਚਿਰ ਉਹ ਜਗਦੀ ਜੋਤ ਦੂਸਰੀ ਬੁਝੀ ਹੋਈ ਮੋਮਬੱਤੀ ਨੂੰ ਅੰਦਰ ਆ ਕੇ ਟੱਚ ਨਹੀਂ ਕਰਦੀ, ਓਨਾ ਚਿਰ ਅੰਦਰ ਰੁਸ਼ਨਾਈ ਮੇਰੇ ਭੈਣੋ ਤੇ ਭਰਾਵੋ ਨਹੀਂ ਹੁੰਦੀ। ਉਹ ਜਗਦੀ ਜੋਤ ਜਦੋਂ ਸਾਡੀ ਬੁਝੀ ਹੋਈ ਜੋਤ ਨੂੰ ਆ ਕੇ ਜਗਾਉਂਦੀ ਹੈ, ਇੱਕ ਦੀਵਾ ਦੂਸਰੇ ਦੀਵੇ ਨੂੰ ਟੱਚ ਕਰਦਾ ਤੇ ਫਿਰ ਅੰਦਰ ਰੋਸ਼ਨੀ ਹੁੰਦੀ, ਵਰਨਾ ਨਹੀਂ ਹੁੰਦੀ। ਜਿੱਥੇ ਦੀਪਕ ਜੋਤੀ ਨਿਰਾਕਾਰ ਟਿਕਾਇਆ ਆਪਣੇ ਘਰ, ਘਰ ਘਰ ਵਿੱਚ ਆਪਣੀ ਕੀਤੀ ਰੁਸ਼ਨਾਈ ਆ। ਇਹ ਘਰ ਘਰ ਦੇ ਵਿੱਚ, ਹਰ ਕਾਇਆ ਦੇ ਵਿੱਚ ਤੇਰੀ ਰੁਸ਼ਨਾਈ ਆ ਮੇਰੇ ਦਾਤੇ। ਤਿਸ ਸਿਰ ਉੱਤੇ ਕਿਰਪਾ ਕਰ, ਜਿਹਦੇ ਅੰਦਰ ਤੂੰ ਆਪਣੀ ਜੋਤ ਨੂੰ ਟਿਕਾਇਆ ਹੋਇਆ ਉਹਦੇ ਉੱਤੇ ਤੂੰ ਕਿਰਪਾ ਕਰ ਦੇ। ਕਿਰਪਨ ਹੋ ਕੇ ਵੇਖ ਵਿਖਾਈਆ। ਕਿਰਪਨ ਕਿਹਨੂੰ ਕਹਿੰਦੇ? ਜਿਹੜਾ ਕਿਰਪਾ ਕਰਨ ਵਾਲਾ ਹੋਵੇ। ਐ ਦਾਤੇ, ਤੂੰ ਕਿਰਪਾ ਨਿਧਾਨ ਹੈ, ਤੂੰ ਕਿਰਪਾ ਕਰਨ ਵਾਲਾ ਹੈ, ਤੂੰ ਇਹਨਾਂ ਦੇ ਉੱਤੇ ਆਪਣੀ ਕਿਰਪਾ ਕਰ ਦੇ। ਦਰਦ ਪੀੜ ਨਾ ਆਵੇ ਦਰ, ਇਸ ਦਰ ਦੇ ਵਿੱਚ ਜਿਸ ਦੇ ਤੂੰ ਆਪਣੀ ਜੋਤ ਦੇ ਨਾਲ ਜਿਸ ਦੀ ਤੂੰ ਜੋਤੀ ਨੂੰ ਜਗਾ ਦਿੱਤਾ, ਰੁਸ਼ਨਾਈ ਦੇ ਦਿੱਤੀ, ਆਪਣਾ ਨੂਰ ਬਖਸ਼ ਦਿੱਤਾ, ਉਹਨਾਂ ਦੇ ਉੱਤੇ ਕਿਸੇ ਵੀ ਕਿਸਮ ਦੀ ਵਿਪਤਾ ਨਾ ਆਵੇ। ਦਰ ਦਵਾਰਿਓਂ ਬਾਹਰ ਰਖਾਈਆ। ਉਹਨਾਂ ਦੇ ਅੰਦਰੋਂ ਜਿਹਦੇ ਜਿਹਦੇ ਉੱਤੇ ਤੂੰ ਕਿਰਪਾ ਕਰ ਦੇਵੇਂ, ਉਹਨਾਂ ਦੇ ਅੰਦਰੋਂ ਕਿਸੇ ਵੀ ਕਿਸਮ ਦੇ ਖਮੀਰ ਨੂੰ ਕੱਢ ਦੇਵੀਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦੇ ਮਾਲਕ ਹੋਣਾ ਸਹਾਈਆ। ਨਾਰਦ ਕਹੇ ਪ੍ਰਭੂ ਮੇਰੀ ਮਿੰਨਤ ਇੱਕੋ ਮੰਨ। ਆਪਾਂ ਕਿਉਂ ਨਹੀਂ ਕਰਦੇ ਮਿੰਨਤ? ਐ ਦਾਤਾਰ, ਜੇ ਤੇਰੀ ਸਮਝ ਅਜੇ ਤੱਕ ਸਾਨੂੰ ਨਹੀਂ ਆਈ, ਤੂੰ ਕਿਰਪਾ ਕਰ ਤੇਰੀ ਸਾਨੂੰ ਸਮਝ ਆ ਜਾਵੇ। ਜੇ ਨਾਰਦ ਮਿੰਨਤ ਕਰ ਸਕਦਾ ਤੇ ਆਪਾਂ ਵੀ ਮਿੰਨਤ ਕਰ ਲਈਏ ਕਿ ਪ੍ਰਭੂ ਜੇ ਸਾਨੂੰ ਤੇਰੀ ਅਜੇ ਤੱਕ ਸਮਝ ਨਹੀਂ ਆਈ ਤੇ ਹੁਣ ਸਮਝ ਦੇ ਦੇ, ਕਿਰਪਾ ਕਰ ਦੇ। ਨਾਰਦ ਕਹੇ ਪ੍ਰਭੂ ਮੇਰੀ ਮਿੰਨਤ ਇੱਕੋ ਮੰਨ, ਮਨਸਾ ਤੇਰੇ ਚਰਨ ਟਿਕਾਈਆ। ਕੀ ਮਨਸਾ ਕੀਤੀ ਅੱਗੇ ਪਾਤਸ਼ਾਹ ਨੇ ਜ਼ਰੂਰ ਫਰਮਾਨ ਕੀਤਾ ਹੋਣਾ। ਨਾਰਦ ਨੇ ਤੁਹਾਡੇ ਵਾਸਤੇ ਕੀ ਮੰਗ ਮੰਗੀ, ਆਓ ਸਰਵਣ ਕਰਦੇ ਹਾਂ। ਕੀ ਅੱਗੇ ਮੰਗ ਮੰਗੀ ਆ, ਆਓ ਹਰਬਾਣੀ ਤੋਂ ਸਰਵਣ ਕਰੀਏ। ਮਨਸਾ ਤੇਰੇ ਚਰਨ ਟਿਕਾਈਆ, ਜਨ ਭਗਤਾਂ ਪਵਿੱਤਰ ਕਰਦੇ ਮੁਖ ਨਾਕ ਅੱਖਾਂ ਕੰਨ।
ਵੇਖੋ ਕਿੱਡੀ ਵੱਡੀ ਮੰਗ ਮੰਗੀ ਹੈ ਜਨ ਭਗਤਾਂ ਵਾਸਤੇ ਪ੍ਰਭੂ ਕੋਲੋਂ ਕਿ ਇਹਨਾਂ ਦਾ ਨੱਕ ਠੀਕ ਕਰ ਦੇ, ਜੇ ਸੁਗੰਧੀ ਲੈਣ ਤੇ ਤੇਰੇ ਪਿਆਰ ਦੀ ਸੁਗੰਧੀ ਲੈਣ। ਅੱਖ ਠੀਕ ਕਰ ਦੇ, ਜੇ ਇਹ ਦੇਖਣ ਪੱਤੇ ਪੱਤੇ ਦੇ ਵਿੱਚ ਦਾਤਾ ਤੂੰ ਨਜ਼ਰ ਆਵੇਂ। ਇਹਨਾਂ ਦੇ ਕੰਨ ਠੀਕ ਕਰ ਦੇ, ਜੇ ਇਹ ਸੁਣਨ ਤੇ ਸਿਰਫ ਤੇਰੀ ਗੱਲ ਸੁਣਨ, ਤੇਰੀ ਸਿਫਤ ਸੁਣਨ ਦਾਤਾ, ਇਹਨਾਂ ਨੂੰ ਐਸਾ ਕਰ ਦੇ। ਜਨ ਭਗਤਾਂ ਪਵਿੱਤਰ ਕਰਦੇ ਮੁਖ ਨਾਕ ਅੱਖਾਂ ਕੰਨ। ਮੁਖ ਜੇ ਇਹ ਬੋਲਣ ਤੇ ਤੇਰੀ ਸਿਫਤ ਸਲਾਹ ਦੇ ਵਿੱਚ ਬੋਲਣ, ਐਸਾ ਮੁਖ ਕਰ ਦੇ। ਸੱਚ ਦੇ ਮਾਲਕ ਹੋਣਾ ਸਹਾਈਆ। ਨਾਰਦ ਕਹੇ, ਸੌਰੀ, ਕਾਇਨਾਤ ਦੇ ਮਾਲਕ ਆਪਣੀ ਦਇਆ ਕਮਾਈਆ, ਦਰਦੀ ਹੋ ਕੇ ਤੂੰ ਦਰਦੀ ਹੋ ਜਾ, ਇਹਨਾਂ ਦੇ ਦਰਦ ਨੂੰ ਮਹਿਸੂਸ ਕਰ ਲਾ। ਐ ਮੇਰੇ ਦਾਤੇ, ਇਹ ਜਿਨ੍ਹਾਂ ਨਾਲ ਤੂੰ ਆ ਕੇ ਯਾਰੀ ਪਾਈ ਐ ਇਸ ਮਾਤ ਲੋਕ ਦੇ ਉੱਤੇ, ਇਹਨਾਂ ਦੇ ਦਰਦ ਨੂੰ ਮਹਿਸੂਸ ਕਰ ਲਾ, ਤੂੰ ਦਰਦੀ ਹੋ ਜਾ। ਦਰਦੀ ਹੋ ਕੇ ਸਭ ਦਾ ਬੇੜਾ ਬੰਨ, ਸਭ ਦਾ ਬੇੜਾ ਬੰਨ ਦੇ, ਐਸਾ ਬੰਨ ਇਸ ਮਾਤ ਲੋਕ ਦੇ ਉੱਤੇ ਯਾਰੀ ਪਾਈ ਹੈ ਤੇ ਤੇਰੀ ਸੱਚਖੰਡ ਤੱਕ ਯਾਰੀ ਨਿਭਦੀ ਰਵੇ। ਬੰਨਣ ਹਾਰ ਅਖਵਾਈਆ, ਇਹ ਭਗਤ ਸੁਹੇਲੇ ਤੇਰੇ ਚੰਨ। ਮੈਂ ਕਿਉਂ ਕਹਿਣਾ, ਨਾਰਦ ਕਹਿੰਦਾ, ਕਿਉਂਕਿ ਇਹ ਤੇਰੇ ਚੰਨ ਨੇ, ਭਾਵੇਂ ਕੋਈ ਪੁਰਖ ਆ ਤੇ ਭਾਵੇਂ ਕੋਈ ਨਾਰ ਆ, ਭਾਵੇਂ ਕੋਈ ਬਜ਼ੁਰਗ ਆ ਤੇ ਭਾਵੇਂ ਕੋਈ ਬਾਲ ਆ, ਇਹ ਤੇਰੇ ਚੰਨ ਨੇ। ਚਰਨ ਕਵਲ ਬੈਠੇ ਸੀਸ ਨਵਾਈਆ, ਇਹਨਾਂ ਤੇਰੇ ਚਰਨ ਕਵਲਾਂ ਦੇ ਉੱਤੇ ਆਪਣਾ ਸਿਰ ਰੱਖ ਦਿੱਤਾ, ਇਹਨਾਂ ਦਾ ਸਹਾਈ ਹੋ ਜਾ। ਸੱਚ ਪਿਆਰ ਦਾ ਦੇ ਦੇ ਤਨ। ਇਹ ਤੇਰੇ ਕੋਲੋਂ ਜ਼ਗੀਰਾਂ ਨਹੀਂ ਮੰਗਦੇ, ਇਹ ਤੇਰੇ ਕੋਲੋਂ ਵੱਡੀਆਂ ਕਾਰਾਂ, ਵੱਡੀਆਂ ਬਿਲਡਿੰਗਾਂ, ਜ਼ਮੀਨਾਂ ਨਹੀਂ ਮੰਗਦੇ। ਇਹ ਕੀ ਮੰਗਦੇ ਨੇ? ਸੱਚ ਪਿਆਰ ਦਾ ਦੇ ਦੇ ਤਨ, ਸੱਚਾ ਪਿਆਰ ਦੇ ਦੇ। ਸੱਚਾ ਪਿਆਰ ਕੀ ਆ? ਆਤਮਾ ਔਰ ਪਰਮਾਤਮਾ ਦਾ। ਇਹ ਤੇਰੇ ਹੋ ਜਾਣ, ਆਪਸੀ ਆਪਸੀ ਪਿਆਰ ਦੇ ਦੇ ਇਹਨਾਂ ਨੂੰ। ਵਸਤੂ ਨਾਮ ਵਾਲੀ ਵਰਤਾਈਆ, ਉਹ ਤਾਂ ਸੰਭਵ ਆ ਜੇ ਤੂੰ ਆਪਣੇ ਨਾਮ ਦੀ ਵਸਤੂ ਇਹਨਾਂ ਦੀ ਝੋਲੀ ਦੇ ਵਿੱਚ ਪਾ ਦੇਵੇਂ। ਸਦਾ ਸਦਾ ਬਣਾ ਲੈ ਆਪਣੇ ਜਨ, ਤੂੰ ਇੱਥੇ ਆਪਣੇ ਜਨ ਬਣਾਇਆ, ਹਮੇਸ਼ਾ ਹਮੇਸ਼ਾ ਵਾਸਤੇ ਇਹਨਾਂ ਦਾ ਅੰਗੀਕਾਰ ਹੋ ਜਾ। ਧੁਰ ਦੀ ਬਣ ਜਣੇਂਦੀ ਮਾਈਆ। ਦਾਸ ਅਰਜ ਕਰਿਆ ਕਰਦਾ, ਇਹ ਜਣੇਂਦੀ ਮਾਂ ਕਰਕੇ ਹੀ ਇਹਨੇ ਆਪਣਾ ਵਿਸ਼ਨੂੰ ਗੁਣ ਰੱਖਿਆ, ਕਿਉਂਕਿ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਐਸਾ ਮਾਈ ਬਾਪ ਹੈ। ਇਹ ਐਸਾ ਮਾਈ ਬਾਪ ਹੈ, ਕਿਸੇ ਨੂੰ ਵੀ ਭੁੱਖਾ ਸੌਣ ਨਹੀਂ ਦਿੰਦਾ। ਇਹ ਐਸੀ ਜਣੇਂਦੀ ਮਾਂ ਹੈ।
ਜਣੇਂਦੀ ਮਾਈਆ, ਉਸ ਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦਾ ਸੱਚ ਹੋਣਾ ਸਹਾਈਆ। ਨਾਰਦ ਕਹੇ ਪ੍ਰਭੂ ਜਨ ਭਗਤਾਂ ਦੁਖੜੇ ਕਦੇ ਹੁਣ। ਇਹਨਾਂ ਨੂੰ ਐਸਾ ਪਵਿੱਤਰ ਕਰ ਦੇ, ਇਹਨਾਂ ਦੇ ਸਾਰੇ ਦੁੱਖ ਦਰਦਾਂ ਨੂੰ ਹਰ ਲੈ। ਸਿਰ ਦੇਣੀ ਮਾਣ ਵਡਿਆਈਆ। ਆਪ ਜੀ ਦਸਾਂ ਗੁਰੂ ਸਾਹਿਬਾਨਾਂ ਦਾ ਗਾਇਨ ਇਸ ਧਰਤੀ ਦੇ ਉੱਤੇ ਕਿਉਂ ਗਾ ਹੋ ਰਿਹਾ, ਕਿਉਂ ਸੁਣ ਰਹੇ ਹੋ? ਅਠਾਰਾਂ ਭਗਤਾਂ ਦੀ ਵਡਿਆਈ ਕਿਉਂ ਸੁਣ ਰਹੇ ਹੋ? ਤੇਈ ਅਵਤਾਰ, ਦਸ ਗੁਰੂ ਸਾਹਿਬਾਨ, ਅਠਾਰਾਂ ਭਗਤ, ਤਿੰਨ ਪੈਗੰਬਰ, ਇਹਨਾਂ ਦੀ ਵਡਿਆਈ ਕਿਉਂ ਸੁਣ ਰਹੇ ਹੋ? ਕਿ ਉਹਨਾਂ ਦੇ ਸਿਰ ਤੇ ਤੁਹਾਡੇ ਮਾਲਕ ਨੇ ਹੱਥ ਰੱਖਿਆ ਹੈ, ਮਾਣ ਦਿੱਤਾ ਹੈ, ਵਡਿਆਈ ਦਿੱਤੀ ਹੈ ਤੇ ਅੱਜ ਸੰਸਾਰ ਵੀ ਉਹਨਾਂ ਦੀ ਵਡਿਆਈ ਕਰ ਰਿਹਾ। ਤੇ ਨਾਰਦ ਕੀ ਕਹਿੰਦਾ ਕਿ ਆਪਣੇ ਜਨ ਭਗਤਾਂ ਨੂੰ ਵੀ ਮਾਣ ਵਡਿਆਈ ਦੇ ਦੇ। ਸਿਰ ਸਿਰ ਦੇਣੀ ਮਾਣ ਵਡਿਆਈਆ, ਪਵਿੱਤਰ ਕਰਨਾ ਸਵਾਸੀ ਪਾਉਣ। ਉਹ ਸਵਾਸੀ ਪਾਉਣ ਗਾਲਾਂ ਕੱਢ ਕੇ ਤੇ ਨਹੀਂ ਹੋਣਾ, ਇੱਕ ਦੂਸਰੇ ਦੀ ਨਿੰਦਿਆ ਕਰਕੇ ਤੇ ਨਹੀਂ ਹੋਣਾ। ਉਹ ਪਵਨ ਸਵਾਸ ਕਿਸ ਤਰ੍ਹਾਂ ਲੇਖੇ ਲੱਗਣਗੇ? ਜੇ ਆਪਸੀ ਪਿਆਰ ਕਰਾਂਗੇ, ਆਪਸੀ ਇੱਕ ਦੂਜੇ ਦੇ ਨਾਲ ਮਿਲ ਕੇ ਰਹਾਂਗੇ ਔਰ ਪ੍ਰਭੂ ਚਰਨਾਂ ਦੇ ਨਾਲ ਪਿਆਰ ਕਰਾਂਗੇ, ਉਹ ਫੇਰ ਸਵਾਸ ਸਵਾਸ ਲੇਖੇ ਲੱਗਣਾ, ਵਰਨਾ ਨਹੀਂ ਲੱਗਣਾ, ਨਿੰਦਿਆ ਕਰਕੇ ਨਹੀਂ ਲੱਗਣਾ। ਪਵਿੱਤਰ ਕਰਨਾ ਸਵਾਸੀ ਪਾਉਣ, ਸਾਹ ਸਾਹ ਵਿੱਚ ਸਮਾਈਆ। ਹੈ ਪ੍ਰਭੂ, ਦੇਖੋ ਕਿੱਡੀ ਵੱਡੀ ਮੰਗ ਕਰਦਾ ਹੈ ਨਾਰਦ, ਇਹਨਾਂ ਦੇ ਸਾਹ ਸਾਹ ਦੇ ਵਿੱਚ ਸਮਾ ਜਾ ਤੂੰ। ਜੇ ਗੱਲ ਕਰਨ ਤੇ ਸਿਰਫ ਤੇਰੀ ਕਰਨ, ਜੇ ਸਿਫਤ ਸਾਲਾਹ ਕਰਨ ਤੇ ਸਿਰਫ ਤੇਰੀ ਕਰਨ, ਇੰਨਾ ਇਹਨਾਂ ਦੇ ਸਾਹਾਂ ਦੇ ਵਿੱਚ ਸਮਾ ਜਾ। ਜਿਸ ਨਾਲ ਤੇਰਾ ਢੋਲਾ ਗਾਉਣ। ਲੋ ਅੱਗੇ ਦਾਤੇ ਨੇ ਉਹ ਫਰਮਾਨ ਹੀ ਕਰ ਦਿੱਤਾ ਜੋ ਦਾਸ ਨੇ ਹੁਣੇ ਆਪ ਜੀ ਦੇ ਨਾਲ ਸਾਂਝ ਪਾਈ। ਜੇ ਆਪਣੀ ਰਸਨਾ ਤੇ ਆਪਣੇ ਸਾਹਾਂ ਦੇ ਨਾਲ ਕੋਈ ਗੱਲ ਕਰਨ ਤੇ ਸਿਰਫ ਤੇਰਾ ਢੋਲਾ ਗਾਉਣ। ਜਿਸ ਨਾਲ ਤੇਰਾ ਢੋਲਾ ਗਾਉਣ, ਗੋਬਿੰਦ ਤੇਰੇ ਰੰਗ ਰੰਗਾਈਆ। ਕਿਉਂ ਕਲ ਯੁਗ ਅੰਤਮ ਦੁੱਖਾਂ ਵਿੱਚੋਂ ਵਿੱਚ ਆਇਆ ਤਰਸਾਉਣ। ਜੇ ਤੂੰ ਆ ਗਿਆ ਹੈ, ਜੇ ਤੂੰ ਇਹਨਾਂ ਦੇ ਨਾਲ ਯਾਰੀ ਪਾ ਲਈ ਹੈ, ਤੇ ਫਿਰ ਇਹਨਾਂ ਨੂੰ ਕਿਸੇ ਵੀ ਕਿਸਮ ਦਾ ਦੁੱਖ ਨਾ ਹੋਵੇ, ਇਹ ਦੁੱਖਾਂ ਦੇ ਵਿੱਚ ਤਰਸਣ ਨਾ। ਤਰਸਦਿਆਂ ਆਪਣੇ ਗਲੇ ਲਗਾਈਆ। ਇਹ ਤੇਰੀਆਂ ਮਿੰਨਤਾਂ ਕਰਦੇ ਨੇ, ਸਾਨੂੰ ਆਪਣੇ ਗਲ ਦੇ ਨਾਲ ਲਾ ਲਾ, ਤਰਸੇ ਪਏ ਨੇ, ਇਹ ਵਿਯੋਗੀ ਨੇ ਤੈਨੂੰ ਮਿਲਣ ਦੇ, ਇਹਨਾਂ ਨੂੰ ਹੁਣ ਤੂੰ ਮਿਲ ਲੈ। ਕਿਉਂ ਗਰੀਬ ਨਿਮਾਣਿਆ ਆਇਓ ਰਵਾਉਣ।
ਹੁਣ ਨਾ ਰਵਾਈਂ। ਪਿਛਲੇ ਯੁੱਗਾਂ ਦੇ ਵਿੱਚ ਇਹ ਭਗਤੀਆਂ ਕਰਦੇ ਰਹੇ ਨੇ, ਰੁਲਦੇ ਰਹੇ ਨੇ, ਰੋਂਦੇ ਰਹੇ ਨੇ ਤੈਨੂੰ ਮਿਲਣ ਵਾਸਤੇ। ਦਾਤਿਆ, ਹੁਣ ਤੂੰ ਕਿਰਪਾ ਕਰੀਂ, ਹੁਣ ਇਹ ਤੈਨੂੰ ਮਿਲਣ ਵਾਸਤੇ ਰੋਣ ਨਾ, ਇਹ ਹੱਸ ਹੱਸ ਗੱਲਾਂ ਕਰਨ ਕਿ ਸਾਡਾ ਪ੍ਰਭੂ ਸਾਨੂੰ ਮਿਲ ਗਿਆ। ਕਿਉਂ ਗਰੀਬ ਨਿਮਾਣਿਆ ਆਇਆ ਰਵਾਉਣ, ਰੋਂਦਿਆਂ ਆਪਣੀ ਗੋਦ ਉਠਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦਾ ਸੰਗ ਆਪ ਰਖਾਈਆ। ਨਾਰਦ ਕਹੇ ਪ੍ਰਭੂ ਤੂੰ ਯੋਧਾ ਸੂਰਬੀਰ ਮਰਦਾਨਾ ਮਰਦ। ਇਸੇ ਕਰਕੇ ਉਹਨੇ ਆਖਿਆ ਮੈਂ ਸ਼ੇਰ ਸਿੰਘ ਹਾਂ, ਸੂਰਬੀਰ ਹਾਂ, ਬਹਾਦਰ ਹਾਂ, ਤਾਕਤਵਰ ਹਾਂ, ਸਾਰਿਆਂ ਨੂੰ ਆਪਣੇ ਪਹਿ ਦੇ ਵਿੱਚ ਰੱਖਣ ਵਾਲਾ ਹਾਂ। ਨਾਰਦ ਕਹੇ ਪ੍ਰਭੂ ਤੂੰ ਯੋਧਾ ਸੂਰਬੀਰ ਮਰਦਾਨਾ ਮਰਦਨ, ਮਦਦ ਤੇਰੀ ਇੱਕ ਰਖਾਈਆ। ਜੋ ਇਸ਼ਾਰਾ ਕੀਤਾ ਗੋਪੀਆਂ ਨਾਲ ਪਰਬਤ ਗੋਵਰਧਨ, ਗਦਾ ਭੀਮ ਵਾਲੀ ਨਾਲ ਮਲਾਈਆ। ਜੋ ਸੰਦੇਸ਼ਾ ਦੇ ਕੇ ਗਿਆ ਅਰਜਨ, ਕਨ੍ਹਈਆ ਆਪਣਾ ਹੁਕਮ ਦਰੜਾਈਆ। ਇੱਕ ਹਰਬਾਣੀ ਆਉਂਦੀ ਆ, ਉਹਦੇ ਵਿੱਚ ਕ੍ਰਿਸ਼ਨ ਜੀ ਅਰਜਨ ਜੀ ਦੋਨੇ ਆਪਸ ਵਿੱਚ ਗੱਲਬਾਤ ਕਰਦੇ ਨੇ। ਅਰਜਨ ਪੁੱਛਦਾ ਕਿ ਜਿਹਦੀ ਗੱਲ ਤੂੰ ਮੇਰੇ ਨਾਲ ਕਰ ਰਿਹਾ ਉਹਦੀ ਪਹਿਚਾਨ ਕੀ ਹੈ? ਕ੍ਰਿਸ਼ਨ ਕਿਹਾ ਉਸ ਦੇ ਸੀਸ ਤੇ ਸੋਵੇ ਤਾਜ, ਇਹ ਉਹਦੀ ਪਹਿਚਾਨ ਹੈ। ਮੈਂ ਜਿਸ ਦੀ ਅਰਜਨ ਤੇਰੇ ਨਾਲ ਗੱਲ ਕਰ ਰਿਹਾ ਉਹਦੇ ਸੀਸ ਦੇ ਉੱਤੇ ਤਾਜ ਹੈ। ਕ੍ਰਿਸ਼ਨ ਕਿਹਾ ਉਸ ਦੇ ਸੀਸ ਤੇ ਸੋਵੇ ਤਾਜ। ਸੋ ਕੀ ਜੋ ਸੰਦੇਸ਼ਾ ਦੇ ਕੇ ਗਿਆ ਅਰਜਨ, ਕਨ੍ਹਈਆ ਆਪਣਾ ਹੁਕਮ ਦਰੜਾਈਆ। ਜਿਸ ਵੇਲੇ ਕਲਯੁਗ ਅੰਤ ਧਰਮ ਦੀ ਧਾਰ ਚੁੱਕੇ ਕੋਇ ਨਾ ਗਰਦਨ। ਕਲਯੁਗ ਦੀ ਕਲਯੁਗ ਦਾ ਭਾਰ ਜਦੋਂ ਕਿਸੇ ਨੇ ਨਾ ਚੱਕਿਆ, ਗਰਦਸ਼ ਵਿੱਚ ਹੋਵੇ ਲੁਕਾਈਆ। ਗਰਦਸ਼ ਹੁੰਦਾ ਚੱਕਰ ਚੈਨ ਦੇ ਵਿੱਚ ਪਏ ਰਹਿਣਾ, ਕੋਈ ਸਮਝ ਨਾ ਆਉਣੀ। ਜਦੋਂ ਇਸ ਤਰ੍ਹਾਂ ਦੀ ਮਾਨਵ ਜਾਤੀ ਹੋ ਗਈ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ। ਜਦੋਂ ਇਸ ਤਰ੍ਹਾਂ ਦਾ ਸਾਰਾ ਹੋ ਗਿਆ, ਐ ਜੋਤੀਆਂ ਦੇ ਮਾਲਕ ਜੋਤ ਸਰੂਪ ਅਕਾਲ ਪੁਰਖ, ਤੂੰ ਉਦੋਂ ਇੱਕ ਸੱਚਾ ਵਰ ਦੇਵੀਂ। ਆ ਜੋ ਵਰ ਆਪ ਜੀ ਨੇ ਉੱਪਰ ਸਰਵਣ ਕੀਤਾ ਕਿ ਇਹਨਾਂ ਦੇ ਨਾਲ ਤੂੰ ਯਾਰੀ ਪਾ ਲਈ ਆ ਔਰ ਇਹਨਾਂ ਦੇ ਹਰ ਕਿਸਮ ਦੇ ਦੁੱਖ ਦਲਿੱਦਰ ਨੂੰ ਤੂੰ ਦੂਰ ਕਰ ਦੇਵੀਂ। ਕੌਣ ਹੈ ਉਹ ਸੱਚੇ ਵਰ ਦੇਣ ਵਾਲਾ? Nehklank ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
Nehklank ਨਰੈਣ ਨਰ, ਜਿਸ ਨੂੰ ਕੋਈ ਵੀ ਕਲੰਕ ਨਹੀਂ, ਔਰ ਨਰਾਂ ਦਾ ਨਰ, ਇੱਕੋ ਇੱਕ ਪਰਮਾਤਮਾ। ਮਹਾਰਾਜ, ਸਾਰਿਆਂ ਤੋਂ ਵੱਡਾ ਰਾਜਾ ਜਿਹੜਾ ਪੂਰੇ ਬ੍ਰਹਿਮੰਡ ਦੇ ਉੱਤੇ ਆਪਣਾ ਰਾਜ ਰੱਖਦਾ ਹੈ। ਸ਼ੇਰ, ਜਿਹੜਾ ਪੂਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ ਹੈ, ਭੈ ਦੇ ਵਿੱਚ ਰੱਖਦਾ ਹੈ। ਸਿੰਘ, ਜਿਹੜਾ ਸਾਰਿਆਂ ਤੋਂ ਸੂਰਬੀਰ ਹੈ, ਤਾਕਤਵਰ ਹੈ, ਬਹਾਦਰ ਹੈ, ਉਹਦਾ ਪੂਰੇ ਬ੍ਰਹਿਮੰਡ ਦੇ ਵਿੱਚ ਕੋਈ ਵੀ ਕੰਪੀਟੀਟਰ ਨਹੀਂ ਹੈ, ਕੋਈ ਮੁਕਾਬਲਾ ਕਰਨ ਵਾਲਾ ਨਹੀਂ ਹੈ। ਵਿਸ਼ਨੂੰ, ਐਸਾ ਮਾਈ ਬਾਪ ਜਿਹੜਾ ਸਾਰਿਆਂ ਨੂੰ ਰੋਜ਼ੀ ਰੋਟੀ ਦੇਣ ਵਾਲਾ, ਉਸ ਦਾ ਗੁਣ ਉਹ ਪ੍ਰਿਤਪਾਲਕ ਕਰਦਾ ਸਾਰੇ ਆਪਣੇ ਜੀਵਾਂ ਦੀ, ਪ੍ਰਿਤਪਾਲਕ ਬਣਨ ਦੇ ਗੁਣ ਨੂੰ ਹੀ ਵਿਸ਼ਨੂੰ ਕਿਹਾ ਹੈ। ਭਗਵਾਨ, ਇਹਨਾਂ ਗੁਣਾਂ ਨੂੰ ਰੱਖਣ ਵਾਲਾ, ਹਮੇਸ਼ਾ ਰਹਿਣ ਵਾਲੀ ਤਾਕਤ ਹੈ। ਉਹ ਪਹਿਲਾਂ ਵੀ ਸੀ, ਅੱਜ ਵੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨੇ ਬਰਕਰਾਰ ਰਹਿਣਾ, ਉਹ ਕਦੇ ਵੀ ਫੌਤ ਨਹੀਂ ਹੁੰਦਾ। ਤੇਰੇ ਹੁਕਮ ਅੱਗੇ ਕੋਈ ਪਾ ਸਕੇ ਨਾ ਅੜਚਣ। ਜੇ ਤੂੰ ਇਹਨਾਂ ਦਾ ਹੋ ਜਾਵੇਂ, ਜੋ ਆਪ ਜੀ ਨੇ ਉੱਪਰ ਸਰਵਣ ਕੀਤਾ, ਇਹਨਾਂ ਦੇ ਦੁੱਖ ਦਲਿੱਦਰ ਨੂੰ ਤੂੰ ਦੂਰ ਕਰਨ ਵਾਸਤੇ ਆ ਜਾਵੇਂ, ਇਹਨਾਂ ਦੇ ਮੁਖ ਨੂੰ ਤੂੰ ਸੋਹਣਾ ਬਣਾਉਣ ਵਾਸਤੇ ਆ ਜਾਵੇਂ, ਤੇਰੀ ਸਿਫਤ ਸਲਾਹ ਕਰਨ, ਇਹਨਾਂ ਦੇ ਕੰਨਾਂ ਨੂੰ ਤੂੰ ਸੋਹਣਾ ਬਣਾਉਣ ਵਾਸਤੇ ਆ ਜਾਵੇਂ, ਇਹ ਜਦੋਂ ਵੀ ਸੁਣਨੇ ਤੇਰੀ ਗੱਲ ਸੁਣਨ, ਇਹਨਾਂ ਦੇ ਨੱਕ ਨੂੰ ਤੂੰ ਸੋਹਣਾ ਬਣਾਉਣ ਵਾਸਤੇ ਆ ਜਾਵੇਂ, ਇਹ ਜਦੋਂ ਵੀ ਸਾਹ ਲੈਣ ਇਹ ਤੇਰੀ ਸੁਗੰਧੀ, ਤੇਰੇ ਚਰਨਾਂ ਦੀ ਸੁਗੰਧੀ ਲੈਣ, ਇਹਨਾਂ ਨੂੰ ਐਸਾ ਬਣਾ ਦੇ। ਤੇਰੇ ਹੁਕਮ ਅੱਗੇ ਕੋਈ ਪਾ ਸਕੇ ਨਾ ਅੜਚਣ, ਅੱਗੇ ਹੋ ਜਨ ਭਗਤਾਂ ਦੁੱਖ ਰੋਗ ਨਾ ਕੋਈ ਸਤਾਈਆ। ਜਿੱਥੇ ਤੂੰ ਖੜਾ ਹੋਵੇਂ ਐ ਪਰਮਾਤਮਾ, ਉੱਥੇ ਇਹਨਾਂ ਜਨ ਭਗਤਾਂ ਦੇ ਕਿਸੇ ਵੀ ਕਿਸਮ ਦਾ, ਭਾਵੇਂ ਉਹ ਲੱਖ ਚੁਰਾਸੀ ਦੇ ਵਿੱਚ ਘੁੰਮਣ ਵਾਲਾ ਹੋਵੇ, ਭਾਵੇਂ ਇਸ ਦੇਹੀ ਦਾ ਦੁੱਖ ਹੋਵੇ, ਇਹਨਾਂ ਦੇ ਕੋਈ ਕੋਲ ਕਿਸੇ ਵੀ ਕਿਸਮ ਦਾ ਦੁੱਖ ਨਾ ਆਵੇ। ਇਹ ਨਾਰਦ ਕਹਿੰਦਾ, ਮੈਂ ਇਹਨਾਂ ਭਗਤਾਂ ਵਾਸਤੇ ਪ੍ਰਭੂ ਪਿਆਰਿਆ ਤੇਰੇ ਕੋਲੋਂ ਮੈਂ ਇਹ ਮੰਗਾਂ, ਅੱਜ ਸੰਤੋਖ ਸਿੰਘ ਦੇ ਗ੍ਰਹਿ ਵਿਖੇ ਜੰਮੂ ਦੇ ਵਿੱਚ ਮੈਂ ਤੇਰੇ ਕੋਲੋਂ ਇਹ ਮੰਗ ਮੰਗ ਰਿਹਾ। ਸੋ ਇੰਨੀ ਹੀ ਹਰ ਬਾਣੀ ਦੇ ਨਾਲ ਆਪ ਸਰਬੱਤ ਸੰਗਤ ਦੇ ਪਾਸੋਂ ਔਰ ਹਜੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਦੇ ਪਾਸੋਂ ਮੈਂ ਮਾਫੀ ਦਾ ਜਾਚਕ ਹਾਂ। ਹਜੂਰ ਸ਼ਹਿਨਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਜਦੋਂ ਇਸ ਧਰਤੀ ਦੇ ਉੱਤੇ ਸਤਯੁਗ ਦਾ ਪੂਰਾ ਪਸਾਰਾ ਹੋ ਗਿਆ, ਜਿੱਥੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰ ਚੱਲਣਾ, ਉੱਥੇ ਤੂੰ ਮੇਰਾ ਮੈਂ ਤੇਰਾ ਦਾ ਗਾਥਾ ਵੀ ਇਸ ਧਰਤੀ ਦੇ ਉੱਤੇ ਸਾਰੇ ਜੀਵਾਂ ਨੇ ਗਾਉਣਾ ਹੈ। ਲੱਖ ਚੁਰਾਸੀ ਜੂਨੀ ਦੇ ਜੀਵਾਂ ਨੇ ਗਾਉਣਾ, ਮਾਨਸਾਂ ਨੇ ਤੇ ਗਾਉਣਾ ਹੀ ਗਾਉਣਾ ਹੈ। ਸਾਰੇ ਜੀਵਾਂ ਨੇ ਇਹ ਉਸ ਪਰਮਾਤਮਾ ਨੂੰ ਕਹਿਣਾ ਕਿ ਤੂੰ ਮੇਰਾ ਮੈਂ ਤੇਰਾ। ਉਹ ਪੂਰਾ ਸ਼ਬਦ ਬੋਲਾਂਗੇ, ਦਾਸ ਬੋਲੇਗਾ ਤੂੰ ਮੇਰਾ, ਤੁਸੀਂ ਸਾਰਿਆਂ ਨੇ ਕਹਿਣਾ ਤੂੰ ਮੇਰਾ, ਦਾਸ ਬੋਲੇਗਾ ਮੈਂ ਤੇਰਾ, ਤੁਸੀਂ ਸਾਰਿਆਂ ਨੇ ਕਹਿਣਾ ਮੈਂ ਤੇਰਾ। ਸ਼ਬਦ ਪੂਰਾ ਬੋਲਾਂਗੇ।
ਤੂੰ ਮੇਰਾ, ਮੈਂ ਤੇਰਾ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ।